ਆਪਣਾ ਤਾਂ ਹੁਣ ਤਕਰੀਬਨ ਦੋ ਸੌ ਕਿੱਲੇ ਦੀ ਵਾਹੀ ਆ, ਚੱਲਦੀ ਰਹਿੰਦੇ ਆ ਸੀਜ਼ਨ ਆਇਆ ਹੀ ਰਹਿੰਦਾ। ਜਿਵੇਂ ਹੁਣ ਝੋਨਾ ਵੱਢਿਆ, ਆਲੂ ਦੀ ਬਿਜਾਈ, ਉਦੋਂ ਬਾਅਦ ਗੋਭੀ ਵਾਲੇ ਵਾਹਣ ਵਿਹਲੇ ਹੋ ਜਾਣੇ, ਵੀ ਸਾਰਾ ਸਾਲ ਕੋਈ ਚਾਰ ਕੁ ਮਹੀਨੇ ਟਰੈਕਟਰ ਖੜ੍ਹਦਾ ਜੀ, ਨਹੀਂ ਤਾਂ ਚੱਲਦਾ ਹੀ ਰਹਿੰਦਾ।
ਹਾਂਜੀ, ਠੀਕ ਹੈ ਜੀ, ਨਹੀਂ ਤਾਂ ਚੱਲੀ ਜਾਣਾ ਇਹਨਾਂ।
ਹਾਂਜੀ।
ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਕਰਨ ਲੱਗੇ ਆ, ਅੱਜ ਆਪਾਂ ਮੈਸੀ ਦੀ ਕਰਨ ਲੱਗੇ ਆ ਦੋ ਸੌ ਛਿਆਲੀ ਦੀ ਵੀਡੀਓ, ਤੇ ਆਪਣੇ ਨਾਲ ਹੈਗਾ ਕਿਸਾਨ ਭਰਾ ਤੇ ਜਿਹਨੇ ਇਹਦਾ ਰਿਵਿਊ ਦੇਣਾ ਆਪਾਂ ਨੂੰ ਵੀ ਕਿੱਦਾਂ ਦਾ ਲੱਗਿਆ। ਪਹਿਲਾਂ ਵੀ ਆਪਾਂ ਵੀਡੀਓ ਖਾਸੀਆਂ ਕੀਤੀਆਂ ਵੀਆਂ, ਅੱਜ ਸੋਚਿਆ ਵੀ ਅੱਜ ਅਸੀਂ ਦੇਖਿਆ ਵੀ ਭਰਾ ਜਿਹੜਾ ਖੇਤ ਦੇ ਵਿੱਚ ਸੁਹਾਗਾ ਮਾਰ ਰਿਹਾ ਸੀ ਇਹ ਟਰੈਕਟਰ ਨਾਲ, ਤੇ ਆਪਾਂ ਕਿਸਾਨ ਤੋਂ ਹੀ ਰਿਵਿਊ ਪਤਾ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਅਰਸ਼ਦੀਪ ਸਿੰਘ ਵਿਰਕੀ।
ਠੀਕ ਹੈ ਬਾਈ ਜੀ, ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹ ਟਰੈਕਟਰ ਲਏ ਨੂੰ?
ਇਹ ਆਪਾਂ ਨੂੰ ਹੋ ਹੀ ਗਿਆ ਤਕਰੀਬਨ ਡੇਢ ਮਹੀਨੇ ਦੇ ਉੱਤੇ ਹੀ।
ਠੀਕ ਹੈ, ਡੇਢ ਮਹੀਨੇ ਦੇ ਉੱਤੇ ਹੋ ਗਿਆ। ਤੇ ਕਿਵੇਂ ਲੱਗਿਆ ਬਾਈ ਇਹ ਟਰੈਕਟਰ ਦਾ ਜੀ?
ਬਹੁਤ ਵਧੀਆ ਟਰੈਕਟਰ ਹੈ ਜੀ।
ਠੀਕ ਹੈ ਜੀ।
ਪਹਿਲਾਂ ਮੈਂ ਦੋ ਸੌ ਇਕਤਾਲੀ ਚਲਾਉਂਦਾ ਰਿਹਾ ਜੀ ਫੋਰ ਵੀਲ, ਉਹ ਕਾਫੀ ਤਿੰਨ ਕੁ ਸਾਲ ਹੋ ਗਏ ਮੇਰੇ ਕੋਲ ਹੈਗਾ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹੁਣ ਮੈਂ ਇੱਕ ਦੋ ਸੌ ਛਿਆਲੀ ਅਤੇ ਇੱਕ ਦੋ ਸੌ ਚੁਰੰਜਾ ਲਿਆ ਜੀ।
ਠੀਕ ਹੈ ਜੀ। ਠੀਕ ਹੈ ਵੀ ਤਿੰਨੇ ਟਰੈਕਟਰ ਇਸੇ ਕੰਪਨੀ ਦੇ ਤੁਹਾਡੇ ਕੋਲ?
ਹਾਂਜੀ।
ਠੀਕ ਹੈ ਬਾਈ ਜੀ। ਤੇ ਕੀ ਲੱਗਿਆ ਤੁਹਾਨੂੰ ਫਰਕ ਹੁਣ, ਜਿਵੇਂ ਮੰਨ ਲਓ ਤਕਨੀਕ ਦੋਨਾਂ ਦਿਨ ਵੱਧਦੀ ਜਾਂਦੀ ਹੈ ਹਨਾ, ਨਵੀਂ ਆਉਂਦੀ ਜਾਂਦੀ ਹੈ ਤਕਨੀਕ, ਤੇ ਇਹਦੇ 'ਚ ਕੀ ਲੱਗਿਆ ਤੁਹਾਨੂੰ ਫਰਕ ਵੀ ਕਿੰਨਾ ਕੁ ਵਧੀਆ ਕੰਪਨੀ ਨੇ ਕੋਈ ਕੀਤਾ ਵਧੀਆ ਇਹਦੇ ਡਿਵੈਲਪਮੈਂਟ?
ਨਹੀਂ, ਬਹੁਤ ਵਧੀਆ ਜੀ। ਪਹਿਲੀ ਗੱਲ ਤਾਂ ਜਿਵੇਂ ਅਸੀਂ ਸਬਜ਼ੀ ਦੀ ਖੇਤੀ ਕਰਦੇ ਹਾਂ ਜੀ, ਉਹਦੇ ਰਿਲੇਟਡ ਜੇ ਵੇਖੀਏ ਤਾਂ ਇਹਦੇ ਨਾਲੋਂ ਸਾਨੂੰ ਕੋਈ ਹੋਰ ਵਧੀਆ ਟਰੈਕਟਰ ਨਹੀਂ ਲੱਗਦਾ।
ਠੀਕ ਹੈ ਜੀ।
ਜਿਵੇਂ ਇਹ ਚੱਲਦਾ ਵੀ ਬਣਤਰ ਦੇ ਹਿਸਾਬ ਨਾਲ ਛੋਟਾ ਲੱਗਦਾ, ਕੰਮ ਵੱਡਿਆਂ ਜਿੰਨਾ ਹੀ ਕਰਦਾ ਜੀ।
ਠੀਕ ਆ। ਠੀਕ ਹੈ। ਠੀਕ ਹੈ ਜੀ।
ਅਤੇ ਹਰੇਕ ਪਾਸੇ ਵੀ ਜਿਵੇਂ ਹਿੱਸੇ ਦੀ ਚੜਾਈ ਨੂੰ ਲਾ ਲਈਏ ਜਾਂ ਜਿਵੇਂ ਵੀ ਆ, ਸਬਜ਼ੀ 'ਚ ਵੀ ਚੱਲਦਾ ਹੀ ਚੱਲਦਾ ਅਤੇ ਵਾਹੀ 'ਚ ਤਾਂ ਚੱਲਦਾ ਹੀ ਹੈ ਜੀ।
ਹਾਂਜੀ ਬਾਈ ਜੀ।
ਹੁਣ ਤਕਰੀਬਨ ਇੰਪਲੀਮੈਂਟ ਵੀ ਅਸੀਂ ਸਾਰੇ ਜਿੰਨੇ ਦੂਜੇ ਵੱਡੇ ਟਰੈਕਟਰਾਂ ਮਗਰ ਚਲਾਉਂਦੇ ਆ ਜੀ, ਉਹੀ ਇੰਪਲੀਮੈਂਟ ਇਹ ਵੀ ਖਿੱਚਦੇ ਆ ਜੀ।
ਠੀਕ ਹੈ ਜੀ। ਠੀਕ ਹੈ, ਮਤਲਬ ਸਾਰੀਆਂ ਚੀਜ਼ਾਂ ਤੁਸੀਂ ਕਰਕੇ ਦੇਖ ਲਿਆ, ਤਵੀਆਂ ਵੀ, ਕਲਟੀਵੇਟਰ ਸਾਰਾ ਕੁਝ ਪਾ ਕੇ ਦੇਖ ਲਿਆ, ਤੇ ਵਧੀਆ ਲੱਗਿਆ ਤੁਹਾਨੂੰ, ਇਹਦੀ ਪਰਫਾਰਮੈਂਸ ਠੀਕ ਲੱਗੀ।
ਹਾਂਜੀ ਹਾਂਜੀ, ਬਹੁਤ ਵਧੀਆ ਚੱਲਦਾ ਜੀ।
ਤੇ ਜਿਵੇਂ ਮੰਨ ਲਓ ਤੁਸੀਂ ਪਹਿਲਾਂ ਵੀ ਵਰਤੇ ਆ, ਤੇ ਇਹਨਾਂ ਦੀ ਕਿੰਨੀ ਕੁ ਰਿਪੇਅਰ ਰਿਪਿਊਰ ਹੁੰਦੀ ਹੈ ਜਿਵੇਂ ਇਸ ਕੰਪਨੀ ਦੇ ਟਰੈਕਟਰਾਂ ਦੀ?
ਨਹੀਂ, ਹੁਣ ਆਪਣੇ ਕੋਲ ਇਕਤਾਲੀ ਸੀਗਾ ਇੱਕੀ ਮਾਡਲ ਜੀ, ਸਿਰਫ ਇੱਕ ਬੈਟਰੀ ਬਦਲੀ ਆਪਾਂ ਉਹਦੀ, ਹੋਰ ਕੁਛ ਵੀ ਨਹੀਂ ਕਰਾਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਸ ਇੱਕ ਟਾਈਮ ਸਿਰ ਸਰਵਿਸ ਕਰਾਈ ਦੀ ਆ, ਹੋਰ ਕੋਈ ਦਿੱਕਤ ਨਹੀਂ ਆਈ ਹਜੇ ਤੱਕ ਜੀ।
ਠੀਕ ਹੈ ਬਾਈ ਜੀ। ਠੀਕ ਹੈ। ਤੇ ਇੱਕ ਮੈਂ ਦੱਸ ਦਿਆਂ ਵੀ ਮੈਂ ਨਾ ਅੱਜ ਤੋਂ ਦਸ ਸਾਲ ਪੁਰਾਣੇ ਵੀਡੀਓ ਕੀਤੀ ਸੀ ਟਰੈਕਟਰ ਦੀ ਦੋ ਸੌ ਇਕਤਾਲੀ ਦੀ, ਤੇ ਉਹ ਬੰਦੇ ਨੇ ਵੀ ਪਹਿਲੀ ਗੱਲ ਤਾਂ ਉਹਦਾ ਕਲਰ ਹੀ ਐਂ ਪਿਆ ਸੀ ਵੀ ਕੋਈ ਦੱਸ ਹੀ ਨਹੀਂ ਸਕਦਾ ਵੀ ਦਸ ਸਾਲ ਹੋ ਗਏ, ਬੰਦੇ ਦੀ ਸੰਭਾਈ ਬਹੁਤ ਸੀ। ਉਹ ਕਹਿੰਦਾ ਵੀ ਜਦੋਂ ਦਾ ਮੈਂ ਲਿਆ ਤੇ ਸਾਨੂੰ ਇੱਕ ਦਿਨ ਵੀ ਕੋਈ ਪ੍ਰੋਬਲਮ ਨਹੀਂ ਆਈ ਇਸ ਟਰੈਕਟਰ ਦੀ, ਤੇ ਉਹ ਕਹਿੰਦਾ ਜੇ ਕਿਤੇ ਜ਼ਿੰਦਗੀ 'ਚ ਲੈਣਾ ਵੀ ਪਿਆ ਤੇ ਮੈਂ ਇਸੇ ਕੰਪਨੀ ਦਾ ਟਰੈਕਟਰ ਹੀ ਲਵਾਂਗਾ।
ਨਹੀਂ, ਦਿੱਕਤ ਆਪਾਂ ਨੂੰ ਵੀ ਨਹੀਂ ਬਈ ਆਈ ਹਜੇ ਤੱਕ, ਕੋਈ ਲੀਕਿੰਗ ਦੀ ਦਿੱਕਤ ਨਹੀਂ ਗੀ। ਐ ਸੁੱਕਾ ਪਿਆ ਰਹਿੰਦਾ ਵੀ।
ਠੀਕ ਹੈ ਬਾਈ ਜੀ।
ਆਪਣਾ ਤਾਂ ਹੁਣ ਤਕਰੀਬਨ ਦੋ ਸੌ ਕਿੱਲੇ ਦੀ ਵਾਹੀ ਆ, ਚੱਲਦੀ ਰਹਿੰਦੇ ਆ ਸੀਜ਼ਨ ਆਇਆ ਹੀ ਰਹਿੰਦਾ। ਜਿਵੇਂ ਹੁਣ ਝੋਨਾ ਵੱਢਿਆ, ਆਲੂ ਦੀ ਬਿਜਾਈ, ਉਦੋਂ ਬਾਅਦ ਗੋਭੀ ਵਾਲੇ ਵਾਹਣ ਵਿਹਲੇ ਹੋ ਜਾਣੇ, ਵੀ ਸਾਰਾ ਸਾਲ ਕੋਈ ਚਾਰ ਕੁ ਮਹੀਨੇ ਟਰੈਕਟਰ ਖੜਦਾ ਜੀ, ਨਹੀਂ ਤੇ ਚੱਲਦਾ ਹੀ ਰਹਿੰਦਾ।
ਹਾਂਜੀ, ਠੀਕ ਹੈ ਜੀ, ਨਹੀਂ ਤਾਂ ਚੱਲੀ ਜਾਣਾ ਇਹਨਾਂ।
ਹਾਂਜੀ।
ਤੇ ਆਪਾਂ ਦਿਖਾ ਦਈਏ ਮਾੜਾ ਜਿਹਾ ਟਰੈਕਟਰ ਸਾਰੇ ਜਣਿਆਂ ਨੂੰ ਹਨਾ, ਵੀ ਕਿੱਦਾਂ ਦੀ ਲੁੱਕ ਆ ਟਰੈਕਟਰ ਦੀ। ਆ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਇੱਕ ਬਈ ਇਹਦਾ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ ਜਿਹੜਾ ਆਹ ਗੇਅਰ ਦੇਤਾ ਇੱਥੇ?
ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸਣਾ ਸੀ ਬਈ, ਸਭ ਤੋਂ ਵਧੀਆ ਚੀਜ਼ ਮੈਨੂੰ ਇਹੀ ਲੱਗਦੀ ਆ, ਬਹੁਤ ਵਧੀਆ ਬਈ,
ਘੈਂਟ ਲੱਗੀ ਚੀਜ਼ ਇਹ? ਕਿਉਂਕਿ ਪਹਿਲਾਂ ਆਪਾਂ ਨੂੰ ਹੁੰਦਾ ਸੀ ਹਨਾ ਵੀ ਇੱਥੋਂ ਬੈਕ ਬੂਕ ਕਰਨਾ, ਹੁਣ ਇੱਥੋਂ ਹੀ ਗਾਂਹ ਤੇ ਇੱਥੋਂ ਹੀ ਬੈਕ ਆ।
ਬਹੁਤ ਹੀ ਜ਼ਿਆਦਾ ਸੌਖਾ ਬਈ। ਜਿਵੇਂ ਹੁਣ ਡਰੈਲ ਤੇ ਚਲਾਉਣੇ ਆ ਅਸੀਂ, ਬਹੁਤ ਹੀ ਵਧੀਆ, ਇੱਕ ਹਿਸਾਬ ਦਾ ਬਹੁਤ ਵੱਡਾ ਸੁੱਖ ਆ ਬਈ ਇਹ।
ਕਿਉਂਕਿ ਹਾਂਜੀ, ਠੀਕ ਹੈ ਜੀ,
ਉੱਥੇ ਇੱਕ ਕਟਾਈ ਬਹੁਤ ਜ਼ਿਆਦੀ ਆ ਬਈ ਇਹਦੀ, ਵੀ ਇੱਕ ਟਾਇਰ ਛੋਟੇ ਕਰਕੇ ਕਟਾਈ ਬਹੁਤ ਜ਼ਿਆਦੀ ਆ, ਜਮਾਂ ਨਾਲੋਂ ਹੀ ਮੁੜ ਜਾਂਦਾ, ਨਾ ਬ੍ਰੇਕ ਲਾਉਣ ਦੀ ਲੋੜ ਪੈਂਦੀ ਆ, ਬਸ ਉੱਥੇ ਹੀ ਘੁੰਮ ਜਾਂਦਾ ਜੀ।
ਠੀਕ ਹੈ ਬਾਈ ਜੀ, ਉੱਥੇ ਹੀ ਘੁੰਮ ਜਾਣਾ। ਤੇ ਇਹਦਾ ਫਾਇਦਾ ਇਹ ਆ ਵੀ ਮੰਨ ਲਓ ਤੁਸੀਂ ਜਿਹੜੇ ਗੇਅਰਾਂ 'ਚ ਤੁਸੀਂ ਤੋਰੀ ਜਾਂਦੇ ਆ, ਉੱਥੇ ਹੀ ਬੈਕ ਹੋ ਜਾਣਾ ਤੇ ਉੱਥੇ ਹੀ ਗਾਂਹ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ ਬਹੁਤ ਵਧੀਆ ਲੱਗੀ ਆ ਜਿਹੜੀ ਆ ਕੰਪਨੀ ਨੇ ਚੀਜ਼ ਲਾਈ ਹੈਗੀ। ਤੇ ਡਿਵੈਲਪਮੈਂਟ ਤੁਸੀਂ ਦੇਖ ਸਕਦੇ ਆ ਟਰੈਕਟਰਾਂ ਦੀ। ਤੇ ਟਾਇਰ ਬਾਈ ਕਿਹੜੇ ਆ ਇਹਦੇ?
ਇਹਦੇ ਚੌਦਾਂ ਦੇ ਆ ਜੀ।
ਚੌਦਾਂ ਦੇ ਟਾਇਰ ਆ। ਤੇ ਕੁਆਲਿਟੀ ਤੁਹਾਨੂੰ ਦਿਖਾਉਨੇ ਆ, ਆਜੋ। ਤੇ ਸੁਹਾਗਾ ਵੀ ਵੇਖ ਲਓ, ਬਾਈ ਨੇ ਪੂਰਾ ਕੈਮ ਹੀ ਪਾਇਆ ਹੋਇਆ ਤੇ ਕਿਵੇਂ ਪੂਰਾ ਧੋਈ ਫਿਰਦਾ ਇਹਨੂੰ, ਬਹੁਤ ਜ਼ਿਆਦਾ ਹੈਵੀ ਕੁਆਲਿਟੀ ਦੇ ਵਿੱਚ ਬਣਿਆ ਹੋਇਆ ਸੁਹਾਗਾ।
ਹਾਂ ਬਾਈ।
ਤੇ ਐਵਰੇਜ ਬਈ ਜੇ ਆਪਾਂ ਗੱਲ ਕਰੀਏ ਵੀ ਐਵਰੇਜ, ਅੰਦਾਜ਼ਾ ਐਵਰੇਜ ਕਿਵੇਂ ਲੱਗਦੀ ਹੈ? ਜਿਵੇਂ ਆਪਾਂ ਨੂੰ ਜ਼ਿਆਦਾਤਰ ਮੈਂ ਸੁਣਿਆ ਵੀ ਕਹਿੰਦੇ ਵੀ ਮੈਸੀ ਦੀ ਜਿਹੜੀ ਐਵਰੇਜ ਹੁੰਦੀ ਆ ਵੀ ਉਹ ਆਮ ਟਰੈਕਟਰਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਹੁੰਦੀ ਆ।
ਤੇਲ ਖਰਚਾ ਬਹੁਤ ਘੱਟ ਆ ਬਾਈ।
ਠੀਕ ਆ ਬਾਈ ਜੀ,
ਹੁਣ ਤਕਰੀਬਨ ਆਮ ਆਪਣੇ ਕੋਲ ਮਹਿੰਦਰਾ ਦੇ ਵੀ ਟਰੈਕਟਰ ਹੈਗੇ ਆ, ਜੌਂਡੀਅਰ ਵੀ ਹੈਗਾ, ਤਕਰੀਬਨ ਸਾਰੇ ਟਰੈਕਟਰ ਵਰਤੀ ਜਾਂਦੇ ਆ, ਵੀ ਠੀਕ ਐਵਰੇਜ ਬਹੁਤ ਵਧੀਆ ਕੰਮ ਦੇ ਹਿਸਾਬ ਨਾਲ।
ਠੀਕ ਆ ਬਾਈ ਜੀ, ਠੀਕ ਆ। ਤੇ ਐਵਰੇਜ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇਹਦੀ ਕੁਆਲਿਟੀ ਦੀ, ਤੇ ਕੁਆਲਿਟੀ ਕੀ ਆਂਦੀ ਹੈ ਇਹਦੀ?
ਨਹੀਂ, ਬਹੁਤ ਵਧੀਆ ਬਾਈ, ਪੇਂਟ ਕੁਆਲਿਟੀ ਵੀ ਵਧੀਆ, ਉਹ ਵੀ ਠੋਸ ਬਣਿਆ ਸਾਰਾ।
ਠੀਕ ਆ ਬਾਈ ਜੀ, ਠੋਸ ਆ ਪੂਰਾ ਵਧੀਆ ਹੈ ਕੁਆ
ਹਾਂ ਵੀ ਕੋਈ ਐਵੇਂ ਨਹੀਂ ਪਲਾਸਟਿਕ ਨਹੀਂ ਲਾਈ ਕੰਪਨੀ ਨੇ, ਬੰਤਰ ਬੁੰਤਰ ਵੀ ਬਹੁਤ ਵਧੀਆ ਬਣੀ ਆ, ਕੁਆਲਿਟੀ ਵਧੀਆ।
ਠੀਕ ਆ, ਠੀਕ ਆ। ਵੀ ਉੱਦਾਂ ਉੱਦਾਂ ਦੀ ਗੱਲ ਵੀ ਜਿਵੇਂ ਕੋਈ ਜਰ ਜੁਰ ਜੀ ਲੱਗ ਗਈ, ਐਵੇਂ ਖੜਕ ਜੇ ਗਿਆ, ਉਹ ਚੀਜ਼ਾਂ ਹੈ ਨਹੀਂ ਹੈ ਨਾ।
ਨਹੀਂ ਨਹੀਂ ਨਹੀਂ।
ਜਿਵੇਂ ਆਪਾਂ ਮਜ਼ਬੂਤੀ ਵੀ ਚੈੱਕ ਕਰ ਸਕਦੇ ਹਾਂ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਬਣਾਏ ਹੋਏ ਟਰੈਕਟਰ ਆ ਇਹ।
ਹਾਂਜੀ ਹਾਂਜੀ।
ਆ ਜਾਓ ਇੱਧਰ ਤੁਹਾਨੂੰ ਦਿਖਾਉਂਦੇ ਆ ਇੰਜਨ ਦੀ ਕੁਆਲਿਟੀ ਇਹਦੀ। ਤੇ ਮੂਹਰਲੇ ਟਾਇਰ ਕੀ ਕਿੰਨੇ ਆ ਗਏ ਇਹਦੇ?
ਇਹਦੇ ਅੱਠ ਜੀ, ਅੱਠ ਅਠਾਰਾਂ।
ਅੱਠ ਅਠਾਰਾਂ ਦੇ ਟਾਇਰ ਆ, ਠੀਕ ਆ ਬਾਈ। ਤੇ ਆਹ ਵੇਟ ਰੱਖਿਆ ਹੋਇਆ ਮੂਹਰੇ,
ਇਹ ਹੁਣ ਸੀਜ਼ਨ ਚੱਲਦੇ ਕਰਕੇ ਬਈ ਟਾਈਮ ਹੀ ਨਹੀਂ ਲੱਗਿਆ।
ਠੀਕ ਆ ਬਈ, ਲਵਾਉਣ ਦਾ ਟਾਈਮ ਨਹੀਂ ਲੱਗਿਆ।
ਹਾਂ, ਵੇ ਵੇਟ ਲਵਾਉਣੇ ਆ ਬਸ, ਹੁਣ ਵਿਹਲੇ ਹੋ ਕੇ ਲਵਾਉਣੇ ਆ।
ਠੀਕ ਆ, ਠੀਕ ਆ। ਕੇਰਾਂ ਉਹ ਆਪਾਂ ਜਿਵੇਂ ਜੁਗਾੜ ਕਰ ਲੈਂਦੇ ਆ, ਉਦਾਂ ਦਾ ਸਿਸਟਮ ਕਰ ਲਿਆ ਹਨਾ। ਤੇ ਯਾਰ ਲੁੱਕ ਵਧੀਆ ਹਨਾ, ਸਿੰਪਲ ਲੁੱਕ ਆ, ਕੋਈ ਬਾਹਲਾ ਉਹ ਨਹੀਂਗਾ ਹਨਾ ਸਿਸਟਮ।
ਬੰਦਾ ਥੱਕਦਾ ਨਹੀਂ ਬਾਈ, ਉੱਤੋਂ ਵੀ ਬਹਿ ਕੇ ਵੇਖੋ ਨਜ਼ਾਰਾ ਚਲਾ, ਸਾਰੀ ਦਿਹਾੜੀ ਵਾਹੀ ਜਾਵੇ, ਕੋਈ ਪਰਵਾਹ ਨਹੀਂ ਬੰਦੇ ਨੂੰ।
ਠੀਕ ਆ ਬਾਈ ਜੀ। ਤੇ ਕੁੱਲ ਮਿਲਾ ਕੇ ਤੁਹਾਡਾ ਰਿਵਿਊ ਸੌ ਚੋਂ ਕਿੰਨੇ ਪਰਸੈਂਟ ਦਵੋਗੇ ਤੁਸੀਂ ਜਿਹੜਾ ਤੁਸੀਂ ਚਲਾਉਂਦੇ ਰਹਿੰਦੇ ਆ?
ਮੇਰੇ ਵੱਲੋਂ ਤਾਂ ਸੌ ਚੋਂ ਤੁਸੀਂ ਪਚਾਨਵੇਂ ਪਲੱਸ ਹੀ ਮੰਨੋ ਵੀ ਕੋਈ ਦਿੱਕਤ ਨਹੀਂ।
ਵਧੀਆ ਹੀ ਰਿਹਾ।
ਹਾਂ।
ਤੇ ਜਿਹੜੇ ਕਿਸਾਨ ਭਰਾ ਚਲਾਉਂਦੇ ਆ ਮੈਸੀ ਦੇ ਟਰੈਕਟਰ, ਤੇ ਆਪਣੀ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ ਜੇ ਵੀ ਤੁਹਾਨੂੰ ਕਿੱਦਾਂ ਦੇ ਲੱਗੇ, ਕਿਉਂਕਿ ਆਪਾਂ ਆਪਣੇ ਚੈਨਲ ਤੇ ਜਿਹੜੇ ਵੱਖ-ਵੱਖ ਟਰੈਕਟਰਾਂ ਦੇ ਰਿਵਿਊ ਆ ਜਿਹੜੇ ਉਹ ਪਾਉਂਦੇ ਆ। ਤੇ ਬਾਕੀ ਆਪਾਂ ਜੈਨੂਅਨ ਰਿਵਿਊ ਦਿੰਦੇ ਹੁੰਦੇ ਆ ਜਿਹੜਾ ਕਿਸਾਨ ਦਾ ਹੁੰਦਾ, ਕਿਉਂਕਿ ਆਮ ਤਾਂ ਹਰੇਕ ਦੀ ਚੀਜ਼ ਵਧੀਆ ਹੀ ਹੁੰਦੀ ਆ, ਆਪਾਂ ਨਹੀਂ ਆਂਦੇ ਵੀ ਕੋਈ ਚੀਜ਼ ਮਾੜੀ ਹੁੰਦੀ ਆ। ਹਰੇਕ ਕੁਆਲਿਟੀ, ਹਰੇਕ ਰੇਟ ਦੇ ਹਿਸਾਬ ਨਾਲ ਹਰੇਕ ਚੀਜ਼ ਵਧੀਆ ਹੁੰਦੀ ਆ, ਪਰ ਇਹਨਾਂ ਦਾ ਜਿਹੜਾ ਟਰੈਕਟਰਾਂ ਦਾ, ਜਿਹੜੇ ਮੈਸੀ ਦੇ ਟਰੈਕਟਰ ਹੈਗੇ, ਇਹਨਾਂ ਦੀ ਇੱਕ ਵੱਖਰੀ ਲੁੱਕ ਆ ਤੇ ਜਿਹੜੇ ਬੰਦਿਆਂ ਨੇ ਇੱਕ ਵਾਰੀ ਲੈ ਲਿਆ, ਮੈਨੂੰ ਨਹੀਂ ਲੱਗਦਾ ਵੀ ਉਹ ਵੇਚਣਗੇ ਟਰੈਕਟਰ, ਕਿਉਂਕਿ ਇਹ ਜਿਵੇਂ ਆਪਾਂ ਗਾਣਿਆਂ 'ਚ ਕਹਿ ਦਿੰਦੇ ਹੁੰਦੇ ਆ, ਉਹ ਮਸ਼ਹੂਰੀ ਵਾਲੇ ਟਰੈਕਟਰ ਹੈ ਨਹੀਂਗੇ, ਇਹ ਇਹ ਹੈਗੇ ਆ ਖੇਤੀਬਾੜੀ ਵਾਲੇ ਟਰੈਕਟਰ। ਤੇ ਬਹੁਤ ਹੀ ਜ਼ਿਆਦਾ ਵਧੀਆ ਭਰਾ, ਤੇਰੇ ਨਾਲ ਗੱਲ ਕਰਕੇ ਵਧੀਆ ਲੱਗਿਆ ਤੇ ਇਦਾਂ ਦੀਆਂ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ ਰਹਿਣਗੀਆਂ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।